ਜੀ, ਆਪਾਂ ਲੱਗੇ ਆ ਬੱਚਿਆਂ ਲਈ ਦਾਣੇਦਾਰ ਬ੍ਰੈਡ ਰਬੜੀ ਬਣਾਉਣ, ਤੇ ਜਿਹਦੇ ਲਈ ਆਪਾਂ ਇਹ ਲਏ ਨੇ ਪੰਜ ਬ੍ਰੈਡ ਤੇ ਆ ਲਿਆ ਆਪਾਂ ਦੁੱਧ। ਇਹ ਦੁੱਧ ਹੈਗਾ ਆ ਆਪਣੇ ਕੋਲ ਮਤਲਬ 700, 750 ਗ੍ਰਾਮ ਹੋਊਗਾ। ਤੇ ਆ ਲਈ ਆਪਾਂ ਇਹਦੇ ਲਈ ਚੀਨੀ, ਤੇ ਇਹ ਆਪਾਂ ਤਿਆਰ ਕਰਨ ਲੱਗੇ ਆ ਬ੍ਰੈਡ ਰਬੜੀ। ਤੇ ਇਹ ਬਹੁਤ ਹੀ ਸੋਹਣੀ ਦਾਣੇਦਾਰ ਰਬੜੀ ਬਣੂਗੀ ਤੇ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਆ। ਤੇ ਸੋ ਆਪਾਂ ਕਰਦੇ ਆ ਇਹਦੀ ਤਿਆਰੀ। ਆਪਾਂ ਇਹਦੀਆਂ ਨਾ ਚਾਰੇ ਸਾਈਡਾਂ ਲਾਹਤੀਆਂ, ਮਤਲਬ ਚਾਰ ਪਾਸਿਓਂ ਇੱਦਾਂ ਜਿੱਦਾਂ ਚਾਰਾਂ ਪਾਸਿਆਂ ਤੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਵੀ ਇਹਦੇ ਜਿਹੜੇ ਆਹ ਸੀਗੇ ਥੋੜ੍ਹੇ ਜਿਹੇ ਸਖਤ, ਫਿਰ ਉਹ ਦਾਣੇਦਾਰ ਰਬੜੀ ਵਧੀਆ ਬਣ ਜੂਗੀ। ਤੇ ਇਹ ਆਪਾਂ ਨਾ ਸਾਰੇ ਉਤਾਰ ਦਿੱਤੇ। ਤੇ ਆ ਹੁਣ ਆਪਾਂ ਇਹਨੂੰ ਕਰਦੇ ਹਾਂ ਗ੍ਰਾਈਂਡ, ਤੇ ਫਿਰ ਆਪਾਂ ਇੱਧਰ ਕੜਾਹੀ 'ਚ ਰੱਖਦੇ ਹਾਂ ਦੁੱਧ। ਹਜੇ ਦੁੱਧ ਪਾਇਆ ਨਹੀਂ ਕੜਾਹੀ 'ਚ ਤੇ ਹੁਣ ਪਾਉਂਦੇ ਹਾਂ। ਆਪਣੇ ਆ ਦੇਖੋ, ਦੁੱਧ ਨੂੰ ਆ ਗਿਆ ਉਬਾਲਾ। ਆ ਕੜਛੀ ਫੜਾਇਓ। ਤੇ ਹੁਣ ਆਪਾਂ ਇਹ ਜਿਹੜੇ ਗ੍ਰਾਈਂਡ ਕੀਤਾ ਸੀਗਾ ਨਾ, ਇਹ ਵਿੱਚ ਪਾ ਦਾਂਗੇ। ਉਬਾਲਾ ਮਤਲਬ ਕਿ ਦੁੱਧ ਨੂੰ ਕਾਫੀ ਆਪਾਂ ਸੰਘਣਾ ਕੀਤਾ ਆ। ਆਹ ਦੇਖੋ, ਦੁੱਧ ਨੂੰ ਨਾ ਵਾਹਵਾ ਸੰਘਣਾ ਹੋ ਗਿਆ ਆ। ਤੇ ਹੁਣ ਆਪਾਂ ਇਹਦੇ ਵਿੱਚ ਇਹ ਪਾ ਦਾਂਗੇ ਤੇ ਇਹਨੂੰ ਹਿਲਾਈ ਜਾਵਾਂਗੇ ਇਸ ਤਰ੍ਹਾਂ। ਇਹ ਬਹੁਤ ਹੀ ਸੋਹਣੀ ਦਾਣੇਦਾਰ ਰਬੜੀ ਬਣ ਜੂਗੀ। ਆਪਣੇ ਕੋਲ ਕੇਸਰ ਨਹੀਂ ਸੀ ਹੈਗਾ। ਜੇ ਕੇਸਰ ਹੋਵੇ, ਕੇਸਰ ਪਾ ਦਈਏ ਨਾ, ਤੇ ਫਿਰ ਇਹਦਾ ਦੁੱਧ ਦਾ ਕਲਰ ਥੋੜ੍ਹਾ ਜਿਹਾ ਵੀ ਬਦਲ ਜਾਂਦਾ ਤੇ ਬਹੁਤ ਹੀ ਸੋਹਣਾ ਕਲਰ ਲੱਗਦਾ ਹੈ। ਤੇ ਕੇਸਰ ਆਪਣੇ ਕੋਲ ਹੈਗਾ ਨਹੀਂ ਸੀ, ਇਸ ਕਰਕੇ ਆਪਾਂ ਨਹੀਂ ਪਾਇਆ। ਤੇ ਹੁਣ ਆਪਾਂ ਆਹ ਪਾ ਦਾਂਗੇ ਚੀਨੀ, ਤੇ ਆਪਾਂ ਚੀਨੀ ਪਾਤੀ। ਤੇ ਇਸ ਤਰ੍ਹਾਂ ਆਪਾਂ ਇਹਨੂੰ ਹਿਲਾਈ ਜਾਵਾਂਗੇ ਤੇ ਬਹੁਤ ਹੀ ਸੋਹਣੀ ਦਾਣੇ ਇਹ ਆਪਣੀ ਰਬੜੀ ਬਣ ਕੇ ਹੋ ਗਈ ਹੈ ਤਿਆਰ। ਤੇ ਇਹਦੀ ਤੁਸੀਂ ਵੇਖ ਲਓ ਲੁੱਕ, ਤੇ ਇਹ ਬਹੁਤ ਹੀ ਸੋਹਣੀ ਰਬੜੀ ਬਣ ਕੇ ਤਿਆਰ ਹੋਈ ਹੈ। ਤੇ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ, ਤੇ ਪਲੀਜ਼ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਵੀ ਅੱਗੇ ਵੱਧ ਸਕਦੇ ਹਾਂ।